ਅਰਬਨ ਸਟੇਟ ਮੇਰੇ ਗਾਵਾਂ ਦਾ ਭਾਜੀ ਰੋਲਾ ਸੀ ਪੰਜ ਦਿਨਾਂ ਦਾ। ਮੈਂ ਇਹਨਾਂ ਨੂੰ ਕਿਹਾ ਮੈਂ ਪੰਜ ਦਿਨਾਂ ਬਾਅਦ ਕੋਈ ਨਹੀਂ ਚੱਕ ਲੈਣੇ ਹੈਗੇ ਆ। ਇਹਨਾਂ ਨੇ ਇੱਕਦਮ ਸਾਨੂੰ ਦੱਸਿਆ ਨਹੀਂ, ਜੇ ਇਹਨਾਂ ਨੇ ਐਮਸੀ ਨਾਲ ਮਿਲ ਕੇ ਤੇ ਮੇਰੇ ਛਪਰਾ ਢੋਣ ਦੀ ਗੱਲ ਫਟਾਫਟ ਢਾਹ ਦਿੱਤਾ ਇਹਨਾਂ ਨੇ ਛਪਰਾ ਲੈ ਕੇ। ਮੈਂ ਇਹਨਾਂ ਨੂੰ ਕਹਿੰਦੀ ਰੁਕੋ ਰੁਕੋ, ਪੰਜ ਮਿੰਟ ਰੁਕੋ, ਪਰ ਰੁਕੇ ਨਹੀਂ ਭਾਜੀ। ਉਹ ਛਪਰਾ ਢਾਇਆ, ਨਾਲ ਹੀ ਸਾਨੂੰ ਫੜ ਲਿਆ ਇਹਨਾਂ ਨੇ ਆ ਕੇ, ਮੈਨੂੰ ਮੈਨੂੰ ਤਾਂ ਮੇਰੇ ਬੇਟੇ ਨੂੰ ਫੜ ਲਿਆ। ਤੇ ਮੇਰੇ ਬੇਟੇ ਰੋਣ, ਮੈਂ ਚੀਕਾਂ ਜਦੋਂ ਮਾਰਦੀ, ਮੇਰੇ ਬੇਟੇ ਪੁੱਛਦੇ ਮੰਮਾ ਕੀ ਹੋਇਆ ਕੀ ਹੋਇਆ, ਤੇ ਇਹਨਾਂ ਨੇ ਫਿਰ ਆ ਕੇ ਮੈਨੂੰ ਛੁਡਾਇਆ ਮੇਰੇ ਬੇਟਿਆਂ ਨੇ। ਇਹ ਤਿੰਨੇ ਆ ਕੇ ਪੈ ਗਏ, ਜੋਨੀ ਤੇ ਇੱਕ ਟੋਨੀ ਆ ਤੇ ਇੱਕ ਉਹਨਾਂ ਦਾ ਐਰਨ ਹੁੰਦਾ ਉਹਨਾਂ ਦਾ, ਉਹ ਪ੍ਰੈਸ਼ਰ ਬੋਰਡ ਦੀ ਭਾਜੀ ਪ੍ਰੈਸ਼ਰ ਬੋਰਡ ਦਾ ਕੰਮ ਕਰਦੇ, ਮੈਨੂੰ ਧਮਕੀਆਂ ਦਿੰਦੇ ਪ੍ਰੈਸ਼ਰ ਬੋਰਡ ਦੀਆਂ ਵੀ ਤੂੰ ਸਾਡਾ ਕੁਛ ਨਹੀਂ ਕਰ ਸਕਦੀ, ਪ੍ਰੈਸ਼ਰ ਬੋਰਡ ਦਾ ਸੀ।
ਹਮ
ਇਹਨਾਂ ਨੇ ਮੇਰੇ ਨਾਲ ਰੰਜਿਸ਼ ਬਹੁਤ ਹੈ, ਕਾਕੇ ਠਾਕੁਰ ਨੂੰ ਬਹੁਤ ਮੈਨੂੰ ਪਰੇਸ਼ਾਨ ਕੀਤਾ ਪਿਆ ਸਰ ਜੀ। ਇਹਨਾਂ ਨੇ ਕਾਕੇ ਠਾਕੁਰ ਦੇ ਮਗਰ ਲੱਗ ਕੇ ਕਰਦੇ ਹੈਗੇ ਆ, ਜੋ ਕਰਾ ਰਿਹਾ ਉਹੀ ਕਰ ਰਿਹਾ। ਇਹ ਮੈਂ ਇਹਨਾਂ ਟੱਕ ਕਾਕੇ ਠਾਕੁਰ ਹੁਣ ਐਮਸੀ ਬਣੇ, ਪਹਿਲਾਂ ਉੱਦਾਂ ਹੀ ਸੀ ਹੈਗਾ। ਤੇ ਸਰ ਜੀ ਮੇਰਾ ਪਹਿਲਾਂ ਵੀ ਪੰਜ ਸਾਲ ਰੋਲਾ ਕਾਕੇ ਠਾਕੁਰ ਨਾਲ ਚੱਲਦਾ ਪਿਆ ਹੈਗਾ। ਜਿਹੜਾ ਇਹਨਾਂ ਨੇ ਪੂ- ਜੇ ਕ- ਪਾਰਕ ਵਿੱਚ ਸਫਾਈ ਕਰਾਉਣੀ ਤੁਸੀਂ ਪੂਰੀ ਪਾਰਕ ਦੀ ਕਰਵਾਵੋ, ਤੇ ਇਹ ਸਰ ਮੇਰੇ ਗਾਵਾਂ ਦੇ ਮਗਰ ਪਿਆ ਹੋਇਆ ਆ। ਉਹ ਗਾਵਾਂ ਦੀ ਮੈਂ ਸੇਵਾ ਕਰਦੀ, ਉਹ ਮੈਨੂੰ ਹੌਲੀ ਹੌਲੀ ਥੋੜਾ ਦੁੱਧ ਦੇਣ ਲੱਗ ਪਈਆਂ। ਬਸ ਉੱਤੋਂ ਕਹਿੰਦਾ ਤੂੰ ਗਾਵਾਂ ਚੱਕੋ ਇਹਨੂੰ, ਨਹੀਂ ਤਾਂ ਮੈਂ ਕਹਿੰਦਾ ਚੱਕ।
ਕਿੰਨੀਆਂ ਕਿੰਨੀਆਂ ਗਾਵਾਂ ਹੈ ਤੁਹਾਡੇ ਕੋਲ ਉੱਥੇ?
ਸਰ ਦੋ ਗਾਵਾਂ ਮਿਲੀਆਂ ਸੀ ਮੈਨੂੰ ਕੂੜੇ ਵਿੱਚ।
ਤੁਹਾਨੂੰ ਕੋਈ ਨੋਟਿਸ ਵਗੈਰਾ ਦੇ ਕੇ ਗਏ ਪਹਿਲਾਂ ਇਹ ਕੋਈ?
ਹਾਂਜੀ, ਪਹਿਲਾਂ ਪੰਜ ਸਾਲ ਤੋਂ ਪਹਿਲਾਂ ਦੀ ਮੇਰੀ ਗੱਲ ਹੋ ਗਈ ਸੀ ਨਾ ਨਾਲ ਸਰ ਜੀ।
ਅੱਛਾ, ਕੀ ਕਹਿੰਦੇ, ਚੁਕਾਉਣ ਵਾਸਤੇ ਕਹਿੰਦੇ ਸੀ ਉੱਥੋਂ?
ਹਾਂਜੀ, ਇਹ ਕਹਿੰਦੇ ਛੱਪਰਾ ਤੁਹਾਡਾ ਨਹੀਂ ਚੱਕਿਆ ਤਾਂ ਤੁਸੀਂ ਅਸੀਂ ਆਪ ਢਾਹ ਦੇਣਾ ਹੈਗਾ ਆ।
ਤੇ ਅੱਜ ਫਿਰ ਕਿਹੜੀ ਟੀਮ ਆਈ ਸੀ ਚੁਕਾਉਣ ਵਾਸਤੇ?
ਅੱਜ ਹੀ ਕਾਰਪੋਰੇਸ਼ਨ ਤੋਂ ਆਏ ਸੀ।
ਅੱਛਾ ਜੀ।
ਹਾਂਜੀ, ਉਹ ਢੱਕ ਗਏ ਹੈਗੇ ਆ।
ਤੇ ਇਹ ਹਮਲਾ ਕਿਉਂ, ਇਹਨਾਂ ਨੇ ਹਮਲਾ ਕਿਉਂ ਕੀਤਾ ਜੇ ਕਾਰਪੋਰੇਸ਼ਨ ਟੀਮ ਆਈ ਤਾਂ?
ਇਹ ਇਹ- ਹਾਂਜੀ, ਉਹ ਉਹ ਕਰਕੇ ਚੱਲ ਗਏ, ਮੁੜ ਕੇ ਕਹਿੰਦੇ ਦੇਖ ਲਿਆ ਤੇ ਦੇਖ ਲਿਆ ਅਸੀਂ ਕਰਾ ਕੇ ਛੱਡਿਆ। ਸਰ ਮੈਨੂੰ ਉਹ ਧਮਕੀਆਂ ਦੇਣ ਲੱਗ ਪਏ ਤੇ ਫਟਾਫਟ ਮੈਨੂੰ ਜੋਨੀ ਨੇ ਇਦਾਂ ਮੈਨੂੰ ਹੱਥੀ ਪੈਂਦੀ ਗਾ ਕੀਤੀ ਮੈਨੂੰ ਤਾਂ ਮੇਰੀ ਬੇਟੀ ਨੂੰ, ਤੇ ਮੈਂ ਬੋਲਣਾ ਵੀ ਮੈਨੂੰ ਏਦਾਂ ਹੱਥੀ ਪੈ ਗਿਆ ਕਿ ਤਿੰਨੇ।
ਮਾਮਲਾ ਇਹ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਇਹ ਗੱਲ ਹੋਈ ਸੀਗੀ ਮੱਝਾਂ ਚੱਕਣ ਦੀਆਂ, ਕਿਉਂਕਿ ਉੱਥੇ ਕਿੰਨਾ ਦੇ ਇੱਕ ਤਾਂ ਮੱਛਰ ਬਹੁਤ ਇੰਨਾ ਆ, ਉੱਪਰੋਂ ਜਾਣੀ ਕਿ ਸਾਰਾ ਸਾਫ ਸੁਥਰਾ ਸਾਨੂੰ ਸਫਾਈ ਚਾਹੀਦੀ ਆ। ਉੱਥੇ ਇੰਨਾ ਮੱਛਰ ਆ, ਇੰਨੀਆਂ ਮੱਖੀਆਂ, ਕੀੜੇ ਮਕੌੜੇ ਬਹੁਤ ਚੱਲਦੇ ਆ ਉੱਥੇ। ਇਹਨਾਂ ਨੂੰ ਕਿੰਨੀ ਵਾਰ ਕਿਹਾ, ਇਹਨਾਂ ਨੇ ਪਹਿਲਾਂ ਵੀ ਸਾਡੇ ਤੋਂ ਟਾਈਮ ਮੰਗਿਆ, ਕਹਿੰਦਾ ਭੂਆ ਸਾਨੂੰ ਨਾ ਦੋ ਮਹੀਨੇ ਦਾ ਟਾਈਮ ਦਿਓ। ਅੱਜ ਦੋ ਮਹੀਨੇ ਤੋਂ ਲੈ ਕੇ ਦੋ ਸਾਲ ਹੋ ਗਏ। ਫੇਰ ਅਸੀਂ ਹਾਰ ਕੇ ਅਸੀਂ ਕਿਹਾ ਹੁਣ ਕੁਝ ਨਹੀਂ ਕਹਿਣਾ ਇਹਨਾਂ ਨੂੰ। ਇਹਨਾਂ ਪਹਿਲਾਂ ਖੋਲ ਵੀ ਦਿੱਤਾ, ਬਸ ਫੇਰ ਬਣਾਤੀ ਇਹਨਾਂ ਨੇ। ਹੈਂ, ਇੱਕ ਉਹ ਕੀ ਕੰਪਲੇਂਟ ਸਾਰੇ ਮੁਹੱਲੇ ਨੇ ਕੀਤੀ ਆ।
ਕੰਪਲੇਂਟ ਤੁਸੀਂ ਕੀਤੀ ਸੀਗੀ? ਤੇ ਅੱਜ ਕਾਰਪੋਰੇਸ਼ਨ ਦੀ ਟੀਮ ਆਈ ਸੀ ਅੱਜ?
ਅੱਜ ਕਾਰਪੋਰੇਸ਼ਨ ਪਹਿਲਾਂ ਪੰਜ ਦਿਨ ਪਹਿਲਾਂ ਵੀ ਹੋ ਗਿਆ ਹੀ ਆ। ਉਹਨਾਂ ਨੇ ਪੰਜ ਦਿਨਾਂ, ਉਹਨਾਂ ਖੁਦ ਪੰਜ ਦਿਨਾਂ ਦਾ ਟਾਈਮ ਦਿੱਤਾ। ਅੱਜ ਕੀ ਹੋਇਆ, ਉਹਨਾਂ ਪ- ਕਾਰਪੋਰੇਸ਼ਨ ਗਏ, ਉਹਨਾਂ ਨੇ ਆਇਆ ਗਿਆ ਜੀਵੀਸੀ ਲੈ ਕੇ ਆਂਦੀ, ਉਹਨਾਂ ਨੇ ਸਾਰਾ ਢਾਹ ਦਿੱਤਾ। ਜਦੋਂ ਢਾਹ ਦਿੱਤਾ, ਇਹਨਾਂ ਦੀ ਖਲਬਲੀ ਮਚੀ। ਇਹ ਤਾਂ ਪਹਿਲੇ ਚਾਹੁੰਦੇ ਸੀ ਕਿ ਅਸੀਂ ਕੋਈ ਪੰਗਾ ਸੀ ਪਹਿਲੇ ਨਹੀਂ। ਪਹਿਲੇ ਗੱਲ ਸਾਡੇ ਮੁਹੱਲੇ 'ਚ ਵੀ ਜਾ ਕੇ ਤੁਸੀਂ ਬਸ ਕਦੀ ਕਤਾ ਨਾ ਲੜੇ ਨਾ ਝਗੜੇ। ਅਸੀਂ ਰੱਬ ਦਾ ਡਰ ਮੰਨਦੇ ਹਾਂ, ਅਸੀਂ ਕਦੀ ਨਹੀਂ ਅਸੀਂ ਇਸ ਗੱਲਾਂ ਨੂੰ ਪਿੱਛੇ।
ਦੂਜੀ ਧਿਰ ਦਾ ਭਾਜੀ ਇਹ ਕਹਿਣਾ ਹੈ ਕਿ ਕਾਰਪੋਰੇਸ਼ਨ ਦੀ ਟੀਮ ਵੱਲੋਂ ਕਬਜ਼ਾ ਢਾਉਣ ਤੋਂ ਬਾਅਦ ਪਹਿਲੀ ਪਾਰਟੀ ਨੇ ਸਾਨੂੰ ਲਲਕਾਰਿਆ ਕਿ ਦੇਖਿਆ ਅਸੀਂ ਕੰਮ ਕਰਾਤਾ, ਇਹ 'ਚ ਕਿੰਨੀ ਕੁ ਸੱਚਾਈ ਹੈ?
ਸਾਡੇ ਕੋਲ ਪ੍ਰੂਫ ਸਾਰੇ ਹੀ ਆ, ਖੁਦ ਉਹਨਾਂ ਦੇ ਕੈਮਰੇ ਲੱਗੇ ਆ। ਜੇ ਉਹਨਾਂ ਦੇ ਕੈਮਰੇ ਤੁਸੀਂ ਛੱਡੋ, ਸਾਡਾ ਕੀ? ਅਸੀਂ ਅਸੀਂ ਤਾਂ ਚੱਲ ਜੇ ਅਸੀਂ ਕਹਿੰਦਾ ਨਾ ਕਿ ਅਸੀਂ ਚਲੋ ਇਦਾਂ ਵੀ ਬਣਾਏ ਆ ਨਾ, ਤੁਸੀਂ ਉਹਨਾਂ ਦੇ ਕੈਮਰੇ 'ਚ ਖੁਦ ਚੈੱਕ ਕਰ ਲਓ ਕੌਣ ਆਇਆ ਸੀ। ਅਸੀਂ ਤਾਂ ਆਪਣੇ ਘਰੇ ਮੂਹਰੇ ਖੜੇ ਸੀਗੇ।
ਇਹ ਜੀ ਇਹਨਾਂ ਨੇ ਮਤਲਬ ਜਿਹੜੇ ਇਹਨਾਂ ਦੇ ਆਂਢ ਗੁਆਂਢ ਵਾਲੇ ਆ, ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਸੀ ਤੇ ਕਾਰਪੋਰੇਸ਼ਨ ਵਿੱਚ ਵੀ ਦਿੱਤੀ ਆ।
ਬਾਕੀ ਸਾਨੂੰ ਉਹਨਾਂ ਨੇ ਦਿੱਤੀ। ਹੁਣ ਕਾਰਪੋਰੇਸ਼ਨ ਵਾਲਿਆਂ ਨੇ ਜਿਹੜਾ ਐਕਸ਼ਨ ਲਿਆ, ਅਸੀਂ ਉਹਦੇ ਅਧੀਨ ਮਤਲਬ ਇਹ ਕੀਤਾ ਤੇ ਉਹਨਾਂ ਨੇ ਆ ਕੇ ਇੱਥੇ ਕਾਰਵਾਈ ਕੀਤੀ ਤੇ ਸਾਨੂੰ ਇਹਨਾਂ ਨੇ ਮਤਲਬ ਗਾਲੀ ਗਲੋਚ ਕੀਤਾ।
ਜਿਹੜੀ ਐਪਲੀਕੇਸ਼ਨ ਦਿੱਤੀ ਆ, ਕੇਸ ਕਾਹਦੀ ਐਪਲੀਕੇਸ਼ਨ ਸੀ?
ਹਾਂਜੀ। ਇਹ ਇੱਧਰ ਪਸ਼ੂ ਪਾਰਕ ਵਿੱਚ ਕਈ ਸਾਲਾਂ ਤੋਂ ਬੰਨੇ ਆ ਇਹਨਾਂ ਨੇ।
ਅੱਛਾ ਜੀ।
ਤੇ ਆਂਢ ਗੁਆਂਢ ਵਾਲਿਆਂ ਨੇ ਹੁਣ ਮਤਲਬ ਇਸ- ਅਹ ਕਹਿੰਦੇ ਸਾਨੂੰ ਪ੍ਰੋਬਲਮ ਆ, ਮਤਲਬ ਗਰਮੀਆਂ ਆ ਗਈਆਂ, ਬਾਹਰ ਬੈਠਣਾ, ਮੱਖੀ ਮੱਛਰ, ਮਤਲਬ ਇਹ ਹੈਗੇ ਆ ਆਂਢ ਗੁਆਂਢ ਵਾਲਿਆਂ ਨੇ।
ਜਿਹੜਾ ਪੇਪਰ ਤੁਸੀਂ ਹੱਥ 'ਚ ਲੈ ਕੇ ਖੜੇ ਆ, ਇਹਦੇ ਵਿੱਚ ਮਹੱਲੇ ਵਾਲਿਆਂ ਨੇ ਸਾਈਨ ਕੀਤੇ ਕਿੱਦਾਂ?
ਹਾਂਜੀ, ਇਹ ਇਹਨਾਂ ਦੇ ਹਾਂਜੀ, ਇਹਨਾਂ ਆਂਢ ਗੁਆਂਢ ਸਾਰਿਆਂ ਦੇ ਸਾਈਨ ਹੈਗੇ ਆ ਕੀਤੇ।
ਆਈ ਚੱਲ ਰਹੀ ਸੀ ਤੁਸੀਂ?
ਸਾਨੂੰ ਤਾਂ ਯਾਨੀ ਕਿ ਗਿਆਰਾਂ ਸਾਲ ਹੋ ਗਏ। ਇਹਨਾਂ ਇਹਦਾ ਘਰ ਵਾਲਾ ਜਿਹੜਾ ਸਰਬਜੀਤ ਸਾਬੀ ਆ, ਉਹ ਰਾਤ ਨੂੰ ਡਰਿੰਕ ਕਰਕੇ ਯਾਨੀ ਕਿ ਬਕਾਇਦਾ ਨਾਮ ਮੇਰੇ ਹਸਬੰਡ ਦਾ ਲੈ ਕੇ ਤੇ ਮਾਂ ਭੈਣ ਦੀ ਗਾਲਾਂ ਕੱਢਦਾ ਆ, ਮਤਲਬ ਡੇਲੀ ਜਦੋਂ ਵੀ ਡਰਿੰਕ ਕਰਦਾ ਆ। ਹੁਣ ਅਸੀਂ ਮਹੱਲੇ ਦੇ ਮੋਹਤਬਾਰ ਹੈਗੇ, ਸਾਨੂੰ ਹੀ ਦਵਾਉਂਦੇ ਆ ਤੇ ਇਹਨਾਂ ਨੇ ਪਬਲਿਕ ਨੂੰ ਮਤਲਬ ਕੀ ਬਖਸ਼ਣਾ ਆ? ਸਾਨੂੰ ਹੀ ਮਤਲਬ ਇਹ ਕਰਦੇ ਪਏ ਆ ਗਾਲੀ ਗਲੋਚ, ਤਾਂ ਮਹੱਲੇ ਵਾਲਿਆਂ ਨਾਲ ਕੀ ਸਲੂਕ ਕਰੂਗੇ ਇਹ?